ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਦਾ ਜਥਾ ਸ੍ਰੀ ਗੁਰੂ ਹਰਿ ਗੋਬਿੰਦਪੁਰਾ ਸਾਹਿਬ ਵਿਖੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚੇ ਆ। ਅੱਜ ਅਸੀਂ ਪਹੁੰਚੇ ਹਾਂ ਗੁਰੂ ਕੀ ਮਸੀਤ। ਆ ਦੇਖੋ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਜਿੱਥੇ ਸਿੱਖਾਂ ਵਾਸਤੇ ਧਰਮਸ਼ਾਲਾ ਬਣਾਈ ਹੈ, ਉੱਥੇ ਮੁਸਲਮਾਨ ਵੀਰ ਇੱਥੇ ਰਹਿੰਦੇ ਸਨ, ਉਹਨਾਂ ਵਾਸਤੇ ਮਸੀਤ ਵੀ ਬਣਵਾਈ ਹੈ ਤੇ ਅੱਜ ਇਹਨੂੰ ਗੁਰੂ ਕੀ ਮਸੀਤ ਆਖਿਆ ਜਾਂਦਾ। ਆ ਦੇਖੋ, ਗੁਰੂ ਸਾਹਿਬ ਦੇ ਮੌਕੇ ਦੀ ਆ ਪੁਰਾਣੀ ਉਸੇ ਤਰ੍ਹਾਂ ਆਇਤਾਂ ਲਿਖੀਆਂ ਹੋਈਆਂ ਹੈ, ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਆ, ਸਾਰੀ ਉਸੇ ਤਰ੍ਹਾਂ ਦੀ ਦਿੱਖ ਬਣੀ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ, ਕੋਈ ਛੇੜਛਾੜ ਨਹੀਂ ਕੀਤੀ ਗਈ। ਆਪਾਂ ਚੱਲਦੇ ਹਾਂ ਦਰਬਾਰ ਦੇ ਅੰਦਰ। ਸਤਿਗੁਰਾਂ ਦਾ ਸੋਹਣੀ ਪਾਲਕੀ ਦੇ ਵਿੱਚ ਪ੍ਰਕਾਸ਼ ਕੀਤਾ ਗਿਆ ਹੈ। ਆਹ ਵੇਖੋ, ਸਾਨੂੰ ਮਾਤਾ ਜੀ ਮਿਲੇ ਇੱਥੇ। ਉਹ ਮਾਤਾ ਜੀ ਨੇ ਦੱਸਿਆ ਕਿ ਜਿਹੜੇ ਆ ਫੁੱਲ ਬਣੇ ਇਹ ਵੀ ਪੁਰਾਤਨ ਨੇ, ਬਾਕੀ ਸਾਰੀ ਜਗ੍ਹਾ ਤੇ ਰੰਗ ਪੇਂਟ ਕੀਤਾ ਗਿਆ ਹੈ। ਜਿਸ ਤਰ੍ਹਾਂ ਉਹ ਚੰਦੋਆ ਸਾਹਿਬ ਦੇ ਤੁਸੀਂ ਉੱਪਰ ਦੇਖੋ, ਉਹ ਵੀ ਪੁਰਾਤਨ ਨੇ। ਇਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਮਤਲਬ ਆਹ ਆਇਤਾਂ ਲਿਖੀਆਂ ਨੇ, ਆਹ ਆਇਤ ਲਿਖੀ ਹੈ, ਇਹ ਵੀ ਪੁਰਾਤਨ ਹੈ। ਮਾਤਾ ਜੀ ਨੇ ਸਾਨੂੰ ਦੱਸਿਆ ਕਿ ਇੱਥੇ ਕੋਈ ਵੀ ਦੀਵਾਰ ਦੇ ਨਾਲ, ਇਮਾਰਤ ਨਾਲ ਕੋਈ ਵੀ ਛੇੜਖਾਨੀ ਨਹੀਂ ਕੀਤੀ ਗਈ। ਜਿਸ ਤਰ੍ਹਾਂ ਆਹ ਦੇਖੋ, ਰੰਗ ਬੜੇ ਪਿਆਰੇ ਪਿਆਰੇ ਰੰਗ ਭਰੇ ਨੇ, ਉਸੇ ਤਰ੍ਹਾਂ ਹੀ ਰੰਗ, ਕਲਾਕਾਰੀ ਕਿੰਨੀ ਹੋਵੇਗੀ ਉਸ ਵਕਤ ਕਿ ਅੱਜ ਤੱਕ ਵੀ ਜਿਹੜੇ ਫੁੱਲ ਪਾਏ ਨੇ ਚੰਦੋਆ ਸਾਹਿਬ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਉਹ ਅੱਜ ਵੀ ਮੌਜੂਦ ਨੇ। ਬਗੀਚਾ ਬੜਾ ਸੁੰਦਰ ਬਣਿਆ ਹੈ। ਹੁਣ ਸੰਧਿਆ ਦਾ ਸਮਾਂ ਹੋ ਗਿਆ ਹੈ। ਆਹ ਸਤਿਗੁਰਾਂ ਨੇ ਖੂਹ ਲਵਾ ਕੇ ਦਿੱਤਾ ਹੈ ਇਹਦੇ ਉੱਤੇ। ਖੂਹ ਬਹੁਤ ਜ਼ਿਆਦਾ ਕਾਫੀ ਡੂੰਘਾ ਲੱਗਦਾ ਹੈ ਕਿ ਹੁਣ ਹਨੇਰੇ ਹੋਣ ਦੇ ਕਾਰਨ ਦਿਸ ਨਹੀਂ ਰਿਹਾ ਚੰਗੀ ਤਰ੍ਹਾਂ। ਆਓ ਨਿਸ਼ਾਨ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਹੁਣ ਨਿਸ਼ਾਨ ਸਾਹਿਬ ਉੱਚਾ ਕਰਕੇ ਲਗਾਇਆ ਗਿਆ ਹੈ। ਥੜਾ ਸਾਹਿਬ ਥੜਾ ਸਾਹਿਬ ਕਾਫੀ ਉੱਚਾ ਹੈ ਨਿਸ਼ਾਨ ਸਾਹਿਬ ਦਾ। ਆਹ ਦੇਖੋ ਕਿੰਨੀ ਹਰਿਆਲੀ ਹੈ, ਮਨ ਸ਼ਾਂਤ ਹੁੰਦਾ ਹੈ ਤੇ ਸਭ ਤੋਂ ਇੱਕ ਮਨ ਨੂੰ ਖੁਸ਼ੀ ਹੋਈ ਹੈ ਕਿ ਪੁਰਾਤਨ ਜਿਹੜਾ ਅਸੀਂ ਦਰਸ਼ਨ ਦਿਦਾਰੇ ਕਰਨ ਵਾਸਤੇ ਹਰੀਕੇ ਪੱਤਣ ਤੋਂ ਇੱਥੇ ਪਹੁੰਚੇ ਹਾਂ। ਅੱਜ ਜਥਾ ਸਾਡਾ ਪਹੁੰਚਿਆ ਏ। ਪੁਰਾਤਨ ਸਾਰੀ ਦਿੱਖ ਉਸੇ ਤਰ੍ਹਾਂ ਹੀ ਹੈ ਜਿਵੇਂ ਸਤਿਗੁਰਾਂ ਨੇ ਆਪਣੇ ਹੱਥੀਂ ਤਿਆਰ ਕਰਵਾਈ ਸੀ। ਜਦੋਂ ਵੀ ਆਓ ਜਦੋਂ ਵੀ ਆਓ ਹਰਗੋਬਿੰਦਪੁਰਾ ਸਾਹਿਬ ਵਿਖੇ ਤਾਂ ਗੁਰੂ ਕੀ ਮਸੀਤ ਜ਼ਰੂਰ ਪਹੁੰਚ ਕਰਕੇ ਦਰਸ਼ਨ ਦਿਦਾਰੇ ਕਰਨਾ। ਪੁਰਾਣੀ ਦਿੱਖ ਵਿੱਚ ਪਹੁੰਚ ਕਰਕੇ ਤੁਹਾਨੂੰ ਸਤਿਗੁਰਾਂ ਦੇ ਹੋਣ ਦਾ ਅਹਿਸਾਸ ਹੋਵੇਗਾ ਕਿ ਅਸੀਂ ਉਸ ਇਮਾਰਤ ਵਿੱਚ ਖੜ੍ਹੇ ਹਾਂ ਜਿਹੜੀ ਇਮਾਰਤ ਸਤਿਗੁਰਾਂ ਨੇ ਆਪਣੇ ਹੱਥੀਂ ਤਿਆਰ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।